ਪਹਿਲਾਂ ਗੰਡਾਸੇ ਚੱਲਦੇ ਸੀ, ਕਹਿੰਦੇ ਸੀ ਕਿਰਪਾਨਾਂ ਚੱਲਦੀਆਂ ਸੀ, ਡੰਡੇ ਚੱਲਦੇ ਸੀਗੇ। ਹੁਣ ਤਾਂ ਕਹਿੰਦੇ ਸਿੱਧੀ ਗੱਲ ਕਰੋ, ਗੋਲੀ ਮਾਰੋ ਤੇ ਬੰਦਾ ਖਤਮ।
ਮੋਹਾਲੀ ਦੇ ਵਿੱਚ ਉੱਥੇ ਇੱਕ ਬੰਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਇੱਕ ਬੰਦੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਉਸ ਦਰਵਾਜ਼ੇ ਦੇ ਬਿਲਕੁਲ ਬਾਹਰ, ਜਿੱਥੇ ਸਿਕਿਉਰਿਟੀ ਚੈੱਕ ਹੈ, ਸਭ ਕੁਝ ਹੈ, ਇੰਟੈਲੀਜੈਂਸ ਹੈ, ਸਭ ਕੁਝ ਹੈ ਉੱਥੇ। ਉਹਨਾਂ ਕੋਲ ਤੁਸੀਂ ਅਸਲਾ ਦੇਖਿਆ ਸੀ ਕਿਹੜਾ ਸੀ?
ਹਾਂ, ਸਾਰਾ ਵਿਦੇਸ਼ੀ ਸੀਗਾ ਜੀ।
ਟੋਟਲ ਵਿਦੇਸ਼ੀ ਅਸਲਾ ਸੀ। ਐਸਐਸਪੀ ਖੁਦ ਕਹਿੰਦੇ ਕਿ ਪਾਕਿਸਤਾਨ ਦੇ ਲਿੰਕ ਤੋਂ ਆਇਆ ਹੋਇਆ ਅਸਲਾ। ਇਹ ਬਾਰਡਰਾਂ ਨੂੰ ਕਿਵੇਂ ਕ੍ਰਾਸ ਕਰ ਰਿਹਾ ਹੈ? ਕਿਹੜੀ ਰੇਡ ਹੋ ਰਹੀ ਹੈ? ਇੱਕ ਰੇਡ ਹੁੰਦੀ ਹੈ, ਰੇਲਵੇ ਸਟੇਸ਼ਨ ਜਾਂਦੇ ਆ, ਬੱਸ ਸਟੈਂਡ ਜਾਂਦੇ ਆ, ਉੱਥੇ ਚਾਰ ਬੰਦਿਆਂ ਨੂੰ ਛਾਣਬੀਨ ਕੀਤੀ ਜਾਂਦੀ, ਉਹਨਾਂ ਕੋਲ ਕੀ ਨਿਕਲਣਾ? ਜਰਦੇ ਦੀ ਪੁੜੀਆਂ। ਜਿਹੜਾ ਆਪਰੇਸ਼ਨ ਪ੍ਰਹਾਰ ਹੈ, ਇਹ ਆਪਰੇਸ਼ਨ ਪ੍ਰਹਾਰ ਉਦੋਂ ਕਾਮਯਾਬ ਹੋਊਗਾ ਜਦੋਂ ਲੋਕਾਂ ਦੇ ਹੱਥਾਂ ਵਿੱਚੋਂ ਹਥਿਆਰ ਖੋਏ ਜਾਣਗੇ। ਕੱਲੀਆਂ ਗੋਲੀਆਂ ਮਾਰਨ ਨਾਲ ਪ੍ਰਹਾਰ ਸਭ ਫਾਈਨਲ ਨਹੀਂ ਹੋਣਾ।
ਜਦੋਂ 10 ਮੁਲਾਜ਼ਮਾਂ ਨੂੰ ਲੈ ਕੇ ਜਾ ਰਹੇ ਨੇ, ਉਸ ਸਮੇਂ ਉਹ ਕਿਉਂ ਨਹੀਂ ਧਿਆਨ ਰੱਖਿਆ ਜਾਂਦਾ ਵੀ ਇਹ ਬੰਦੇ ਦੇ ਹੱਥ ਬੰਨੇ ਹੋਏ ਨੇ, ਇਹਦੇ ਕੋਲ ਰਿਵਾਲਵਰ ਕਿਵੇਂ ਚਲਾਇਆ ਉਹਨੇ, ਕਿਵੇਂ ਕੱਢਦੇ ਗੋਲੀ ਚਲਾ ਲਈ? ਉਹ ਵੀ ਸਵਾਲਾਂ ਦੇ ਘੇਰੇ ਵਿੱਚ ਨਹੀਂ।
ਕਿ ਯਾਰ ਇੱਕ ਆਮ ਬੰਦਾ, ਉਸ ਦਾ ਕਿਵੇਂ ਲਿੰਕ ਬਣ ਗਿਆ ਪਾਕਿਸਤਾਨ ਦੇ ਵਿੱਚ ਜਾਂ ਉਹਦੇ ਤੱਕ ਅਸਲਾ ਕਿਵੇਂ ਪਹੁੰਚ ਗਿਆ? ਫਿਰ ਉਹ ਇੱਕ ਕਹਿੰਦੇ ਆ ਵੀ ਉਹਨੂੰ ਕੋਈ ਦਿਸ਼ਾ ਨਹੀਂ ਹੈਗੀ, ਉਹ ਤਾਂ ਦਿਸ਼ਾਹੀਨ ਬੰਦਾ, ਉਹਨੂੰ ਜਿਵੇਂ ਦਾ ਟਾਰਗੇਟ ਮਿਲੇਗਾ ਉਹਨੇ ਆਪਣਾ ਟਾਰਗੇਟ ਅਚੀਵ ਕਰ ਦੇਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ arth TV Punjab, ਮੈਂ ਤੁਹਾਡੇ ਨਾਲ ਕਰਨਵੀਰ ਰੰਧਾਵਾ। ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਨੂੰ ਲੈ ਕੇ। ਕਿਉਂ ਪੰਜਾਬ ਸਰਕਾਰ ਦੇ ਉੱਪਰ ਸਵਾਲ ਖੜੇ ਕੀਤੇ ਜਾ ਰਹੇ ਨੇ ਆਮ ਲੋਕਾਂ ਵੱਲੋਂ ਤੇ ਵਿਰੋਧੀਆਂ ਵੱਲੋਂ, ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ anuragsharma। ਸ਼ਰਮਾ ਜੀ, ਸਵਾਗਤ ਹੈ ਤੁਹਾਡਾ arth TV Punjab ਦੇ ਉੱਪਰ।
ਜੀ, ਬਹੁਤ ਬਹੁਤ ਸ਼ੁਕਰੀਆ।
ਸ਼ਰਮਾ ਜੀ, ਪਹਿਲਾ ਸਵਾਲ ਹੈਗਾ, ਦੇਖੋ ਪਹਿਲਾਂ ਵਿਰੋਧੀ ਧਿਰਾਂ ਇੱਕ ਦੂਜੇ ਦੇ ਉੱਪਰ ਮਤਲਬ ਕਹਿੰਦੇ ਕਿ ਚਿੱਕੜ ਦੀ ਗੱਲ ਕਰ ਲਈਏ, ਐਵੇਂ ਫਾਲਤੂ ਦੀ ਗੱਲਾਂ ਕਰਦੇ ਸੀ, ਪਰ ਹੁਣ ਕਾਨੂੰਨ ਵਿਵਸਥਾ ਆਮ ਲੋਕ ਵੀ ਚੱਕਣ ਲੱਗ ਗਏ। ਚਾਹੇ ਵਪਾਰੀਆਂ ਦੀ ਗੱਲ ਕਰ ਲਈਏ, ਚਾਹੇ ਆਮ ਲੋਕਾਂ ਦੀ ਗੱਲ ਕਰ ਲਈਏ, ਚਾਹੇ ਵਿਰੋਧੀ ਧਿਰਾਂ ਦੀ ਗੱਲ ਕਰ ਲਈਏ, ਪੰਜਾਬ ਸਰਕਾਰ ਨੂੰ ਘੇਰਦੇ ਨਜ਼ਰ ਆ ਰਹੇ ਨੇ। ਲਗਾਤਾਰ ਪੰਜਾਬ ਦੇ ਵਿੱਚ ਗੋਲੀਆਂ ਚੱਲਣਾ ਆਮ ਜੀ ਗੱਲ ਹੋ ਗਈ ਹੈ। ਪਹਿਲਾਂ ਗੰਡਾਸੇ ਚੱਲਦੇ ਸੀ, ਕਹਿੰਦੇ ਸੀ ਕਿਰਪਾਨਾਂ ਚੱਲਦੀਆਂ ਸੀ, ਡੰਡੇ ਚੱਲਦੇ ਸੀਗੇ। ਹੁਣ ਤਾਂ ਕਹਿੰਦੇ ਸਿੱਧੀ ਗੱਲ ਕਰੋ, ਗੋਲੀ ਮਾਰੋ ਤੇ ਬੰਦਾ ਖਤਮ।
ਇਹ ਵੈਸੇ ਬੜਾ ਵੱਡਾ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਪੰਜਾਬ ਰੰਗਲਾ ਪੰਜਾਬ ਦੀ ਗੱਲ ਕੀਤੀ ਜਾ ਰਹੀ ਹੈ ਬਾਰ-ਬਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪਰ ਇਸ ਵਕਤ ਦੇ ਹਾਲਾਤ ਅਗਰ ਦੇਖੀਏ ਤਾਂ ਇਸ ਵਕਤ ਐਂ ਲੱਗਦਾ ਵੀ ਪੰਜਾਬ ਰੰਗਲਾ ਪੰਜਾਬ ਨਹੀਂ ਪਰ ਖੂਨੀ ਪੰਜਾਬ ਦੇ ਤਰ੍ਹਾਂ ਸਾਹਮਣੇ ਆ ਰਿਹਾ। ਦੇਖੋ, ਨਾਭਾ ਦੇ ਵਿੱਚ ਪੁਲਿਸ ਮੁਲਾਜ਼ਮ ਤੇ ਉਸ ਦਾ ਭਰਾ, ਉਹ ਵੀ ਸੇਫ ਨਹੀਂ। ਜਦੋਂ ਉਹ ਕਿਸੇ ਦੁਕਾਨ ਦੇ ਉੱਤੇ ਜਾਂਦੇ ਤੇ ਚਾਕੂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ। ਆਏ ਦਿਨ ਸਕੂਲ ਦੇ ਵਿੱਚ ਪੜ੍ਹ ਰਹੇ ਮਾਸੂਮ ਬੱਚਿਆਂ ਦੇ ਮਾਪਿਓ ਜਿਹੜੇ ਟੈਨਸ਼ਨ 'ਚ ਨੇ, ਕਿਉਂਕਿ ਹਰ ਰੋਜ਼ ਕੋਈ ਨਾ ਕੋਈ ਚਿੱਠੀ ਆ ਜਾਂਦੀ ਹੈ ਕਿ ਬੰਬ ਨਾਲ ਸਕੂਲ ਉਡਾ ਦਿੱਤਾ ਜਾਏਗਾ, ਮੇਲ ਆ ਜਾਂਦੀ ਹੈ ਸਕੂਲ ਬੰਬ ਨਾਲ ਉਡਾ ਦਿੱਤਾ ਜਾਏਗਾ। ਮਾਂ-ਬਾਪ ਇਸੇ ਸਸੋਪੰਚ ਰਹਿੰਦੇ ਵੀ ਸਕੂਲ ਬੱਚੇ ਨੂੰ ਭੇਜੀਏ ਕਿ ਨਾ ਭੇਜੀਏ। ਉਸ ਤੋਂ ਬਾਅਦ ਤੁਸੀਂ ਗੱਲ ਕਰ ਲਓ, ਅੱਜ ਹੱਦ ਉਦੋਂ ਹੋ ਗਈ ਜਦੋਂ ਜਿੱਥੇ ਐਸਐਸਪੀ ਬੈਠਦਾ, ਜਿੱਥੇ ਡਿਪਟੀ ਕਮਿਸ਼ਨਰ ਬੈਠਦਾ ਮੋਹਾਲੀ ਦੇ ਵਿੱਚ, ਉੱਥੇ ਇੱਕ ਬੰਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਇੱਕ ਬੰਦੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਉਸ ਦਰਵਾਜ਼ੇ ਦੇ ਬਿਲਕੁਲ ਬਾਹਰ, ਜਿੱਥੇ ਸਿਕਿਉਰਿਟੀ ਚੈੱਕ ਹੈ, ਸਭ ਕੁਝ ਹੈ, ਇੰਟੈਲੀਜੈਂਸ ਹੈ, ਸਭ ਕੁਝ ਹੈ ਉੱਥੇ, ਪਰ ਉੱਥੇ ਵੀ ਕ*ਤ*ਲੋ ਗਾਰਦ ਹੋ ਰਹੀ ਹੈ। ਇਸ ਦੇ ਨਾਲ ਹੋਰ ਬੜੀਆਂ ਸਾਰੀਆਂ ਗੱਲਾਂ ਕਰ ਲਈਏ, ਕੈਮਿਸਟ ਸ਼ਾਪ ਦੀ ਦੁਕਾਨ ਦੇ ਬਾਹਰ ਸ਼ਰੇਆਮ ਫਾਇਰਿੰਗ ਹੁੰਦੀ ਹੈ। ਰਾਤ ਦੀ ਘਟਨਾ ਦੀ ਗੱਲ ਕਰ ਲਈਏ, ਪਟਿਆਲਾ ਦੇ ਆਰੀਆ ਸਮਾਜ ਚੌਂਕ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਇੱਕ ਸਿਕਿਉਰਿਟੀ ਗਾਰਡ ਤੋਂ ਮੋਬਾਈਲ ਖੋਹਦੇ ਆ, ਉਹ ਕਹਿੰਦੇ ਉਹਨਾਂ ਕੋਲ ਵੀ ਅਸਲਾ ਸੀ। ਮਤਲਬ ਇਹ ਐਡਾ ਸਾਰਾ ਅਸਲਾ, ਇਹ ਨਾਜਾਇਜ਼ ਹੈ, ਜਾਇਜ਼ ਹੈ, ਲਾਇਸੈਂਸੀ ਹੈ, ਬਿਨਾਂ ਲਾਇਸੈਂਸ ਤੋਂ ਹੈ, ਆ ਕਿੱਥੋਂ ਰਿਹਾ? ਸਭ ਤੋਂ ਪਹਿਲਾ ਸਵਾਲ ਇਹ ਹੈ।
ਜੇ ਤਾਂ ਲਾਇਸੈਂਸ ਬਣਦਾ, ਉਹ ਤਾਂ ਬੰਦੇ ਦੇ 4-6 ਮਹੀਨੇ ਲੱਗਦੇ ਆ, ਇੱਕ ਜ਼ਿੰਮੇਵਾਰ ਵਿਅਕਤੀ ਨੂੰ ਮਿਲਦਾ ਹੈ, ਕਿਉਂਕਿ ਉਹਦੇ ਬਹੁਤ ਸਾਰੀਆਂ ਫਾਰਮੈਲਿਟੀਜ਼ ਹੁੰਦੀਆਂ। ਪਰ ਜਿਹੜਾ ਇਸ ਤਰ੍ਹਾਂ ਲੋਕ ਲੈ ਕੇ ਫਿਰ ਰਹੇ ਨੇ, ਇਹ ਅਸਲਾ ਕਿੱਥੋਂ ਆ ਰਿਹਾ? ਬੀਤੇ ਦਿਨੀ ਤੁਸੀਂ ਦੇਖਿਆ ਹੋਣਾ ਕਿ ਐਸਐਸਪੀ ਪਟਿਆਲਾ ਵੱਲੋਂ ਇੱਕ ਕਾਨਫਰੰਸ ਕੀਤੀ ਗਈ, ਉਸ ਦੇ ਵਿੱਚ 6 ਤੋਂ 7 ਜਿਹੜੇ ਨੌਜਵਾਨ ਸੀ ਜਿਨ੍ਹਾਂ ਨੇ ਇੱਕ ਮੁੰਡੇ ਦਾ ਕਤਲ ਵੀ ਕੀਤਾ ਸੀਗਾ, ਉਹਨਾਂ ਨੂੰ ਫੜਿਆ ਗਿਆ। ਉਹਨਾਂ ਕੋਲ ਤੁਸੀਂ ਅਸਲਾ ਦੇਖਿਆ ਸੀ ਕਿਹੜਾ ਸੀ?
ਹਾਂ, ਸਾਰਾ ਵਿਦੇਸ਼ੀ ਸੀਗਾ ਜੀ।
ਟੋਟਲ ਵਿਦੇਸ਼ੀ ਅਸਲਾ ਸੀ। ਐਸਐਸਪੀ ਖੁਦ ਕਹਿੰਦੇ ਕਿ ਪਾਕਿਸਤਾਨ ਦੇ ਲਿੰਕ ਤੋਂ ਆਇਆ ਹੋਇਆ ਅਸਲਾ। ਇਹ ਬਾਰਡਰਾਂ ਨੂੰ ਕਿਵੇਂ ਕ੍ਰਾਸ ਕਰ ਰਿਹਾ ਹੈ, ਪਟਿਆਲਾ ਵਰਗੇ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਪਹੁੰਚ ਰਿਹਾ ਹੈ, ਬੰਬ ਦੀ ਧਮਕੀਆਂ ਕਿਸ ਤਰ੍ਹਾਂ ਆ ਰਹੀਆਂ, ਕਿਹੜਾ ਬੰਦਾ ਹਾਲੇ ਤੱਕ ਫੜਿਆ ਗਿਆ ਜਿਨ੍ਹਾਂ ਨੇ ਈਮੇਲ ਕੀਤੀ ਹੈ?
ਇਹਦੇ ਵਿੱਚ ਸਵਾਲ ਇਹ ਵੀ ਖੜਾ ਹੁੰਦਾ ਨਾ ਸ਼ਰਮਾ ਜੀ, ਤੁਸੀਂ ਕਹਿੰਦੇ ਬਾਰਡਰ ਏਰੀਆ ਦੇ ਵਿੱਚ ਹੈਗਾ, ਬਾਰਡਰ ਏਰੀਆ ਤੋਂ ਬਾਅਦ ਕਿੰਨੀਆਂ ਸਟੇਟਾਂ ਪਾਰ ਕਰਕੇ ਆਇਆ? ਜਿਵੇਂ ਪੰਜਾਬ ਦੀ ਗੱਲ ਕਰ ਲਈਏ, ਪਹਿਲਾਂ ਪੰਜਾਬ ਦੇ ਵਿੱਚ ਆਇਆ, ਫਿਰ ਇੱਥੋਂ ਹਰਿਆਣੇ ਚਲਾ ਗਿਆ, ਫਿਰ ਦਿੱਲੀ ਚਲਾ ਗਿਆ, ਸਟੇਟਾਂ ਪਾਰ ਕਰਦਾ, ਫਿਰ ਉਸ ਤੋਂ ਬਾਅਦ ਜ਼ਿਲ੍ਹੇ ਪਾਰ ਕਰਦਾ। ਜ਼ਿਲ੍ਹਿਆਂ ਦੇ ਹਰ ਇੱਕ ਜ਼ਿਲ੍ਹੇ ਦੇ ਉੱਪਰ ਹਰ ਇੱਕ ਜਿਹੜੀ ਪੁਲਿਸ ਦੀ ਹੈਗੀ ਆ, ਉਹਨਾਂ ਦੀ ਨਾਕਾਬੰਦੀ ਕੀਤੀ ਹੁੰਦੀ ਆ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ। ਇਹ ਕਿਵੇਂ ਆ ਜਾਂਦਾ?
ਸਭ ਤੋਂ ਵੱਡਾ ਜਿਹੜਾ ਚਿੰਤਾ ਦਾ ਵਿਸ਼ਾ ਇਹ ਹੈ, ਜਿਹੜੇ ਲੋਕ ਬਿਨਾਂ ਕਿਸੇ ਪਛਾਣ ਪੱਤਰ ਤੋਂ ਸ਼ਹਿਰਾਂ ਦੇ ਵਿੱਚ ਰਹਿ ਰਹੇ ਨੇ, ਚਾਹੇ ਉਹ ਬੈਗਰ ਬਣ ਕੇ ਰਹਿ ਰਹੇ, ਚਾਹੇ ਉਹ ਛੋਟਾ ਮੋਟਾ ਕੰਮ ਕਰਦੇ ਹੋਏ ਰਹਿ ਰਹੇ ਹੋ, ਛੋਟੀਆਂ ਕਲੋਨੀਆਂ, ਬਸਤੀਆਂ, ਝੁੱਗੀਆਂ ਦੇ ਵਿੱਚ ਰਹਿ ਰਹੇ, ਉਹਨਾਂ ਦੀ ਤਫਤੀਸ਼ ਕੌਣ ਕਰ ਰਿਹਾ? ਕੌਣ ਜਾ ਕੇ ਪੁੱਛਦਾ ਵੀ ਤੇਰੇ ਕੋਲ ਆਧਾਰ ਕਾਰਡ, ਪੈਨ ਕਾਰਡ ਕੀ ਹੈ, ਤੇਰੇ ਕੋਲ ਸਬੂਤ ਕੀ ਹੈ? ਇੱਕ ਬੰਦੇ ਕੋਲ ਜੇਕਰ ਬਿਹਾਰ ਦਾ ਜਾਂ ਉੱਤਰਾਖੰਡ ਦਾ ਆਧਾਰ ਕਾਰਡ ਹੈ ਤਾਂ ਉਹ ਕਿਵੇਂ ਰਹੂਗਾ ਇੱਥੇ? ਉਹਨੇ ਆਪਣੀ ਵੈਰੀਫਿਕੇਸ਼ਨ ਕਰਾਈ ਹੈ? ਉਹਨੇ ਥਾਣਾ ਸੰਬੰਧਿਤ ਦੇ ਵਿੱਚ ਆਪਣੀ ਐਪਲੀਕੇਸ਼ਨ ਦਿੱਤੀ ਹੈ? ਜਿਹੜੇ ਬੰਦੇ ਆਪਣੇ ਖਾਲੀ ਪਲਾਟ ਨੂੰ 50 ਝੁੱਗੀਆਂ ਵਾਲਿਆਂ ਨੂੰ ਕਿਰਾਏ ਤੇ ਦੇ ਦਿੰਦੇ ਆ, ਕੀ ਉਹ 50 ਝੁੱਗੀਆਂ ਵਾਲਿਆਂ ਦੇ ਆਧਾਰ ਕਾਰਡ ਉਸਨੇ ਥਾਣੇ ਦੇ ਵਿੱਚ ਜਮ੍ਹਾਂ ਕਰਾਏ ਹੈ?
ਬਿਲਕੁਲ ਨਹੀਂ, ਨਹੀਂ ਕਰਾਏ ਜਾਂਦੇ।
ਜਦੋਂ ਨਹੀਂ ਕਰਾਏ ਤਾਂ ਉਹਨਾਂ ਦੀ ਆਈਡੈਂਟੀਫਿਕੇਸ਼ਨ ਨਹੀਂ ਹੈ, ਉਹਨਾਂ ਨੂੰ ਰੋਕ ਕੇ ਤੁਸੀਂ ਪੁੱਛ ਨਹੀਂ ਸਕਦੇ। ਜੇ ਕੋਈ ਵਾਰਦਾਤ ਨੂੰ ਕਿਸੇ ਨੂੰ ਅੰਜਾਮ ਦੇ ਦੇਣ, ਉਹਨਾਂ ਦੀ ਚੈਕਿੰਗ ਨਹੀਂ ਹੋਣੀ। ਤੁਸੀਂ ਇੱਕ ਸਿੰਪਲ ਜਿਹਾ ਫੰਡਾ ਸਮਝੋ, ਸੀਸੀਟੀਵੀ ਕੈਮਰੇ ਥਾਂ ਥਾਂ ਤੇ ਲੱਗੇ ਹੋਏ ਆ।
ਜੀ।
ਇੱਕ ਬੜਾ ਮੇਰਾ ਲੌਜੀਕ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੇਰਾ ਲੌਜੀਕ ਸੁਣ ਲਓ। ਕਰਨ ਸਿੰਘ ਰੰਧਾਵਾ ਉੱਥੋਂ ਦੀ ਨਿਕਲਦੇ ਨੇ, ਅਗਰ ਮੈਂ ਦੇਖੂੰਗਾ ਤਾਂ ਮੈਂ ਪਛਾਣ ਜੂੰਗਾ ਵੀ ਇਹ ਫਲਾਣਾ ਬੰਦਾ।
ਜੀ।
ਕਿਵੇਂ ਅਸੀਂ ਕਹਿੰਦੇ ਉਹ ਫਲਾਣੇ ਦਾ ਮੜੰਗਾ ਪੈਂਦਾ, ਆਪਾਂ ਮੜੰਗੇ ਤੋਂ ਵੀ ਬੰਦੇ ਨੂੰ ਪਛਾਣ ਲੈਂਦੇ ਹਾਂ ਜਦੋਂ ਜਾਣਦੇ ਹੁੰਦੇ ਆ।
ਬਿਲਕੁਲ।
ਜਦੋਂ ਇੱਕ ਬੰਦਾ ਆਇਆ ਹੀ ਕਿਸੇ ਦੂਜੀ ਸਟੇਟ ਤੋਂ ਹੈ, ਉਹਨੂੰ ਕੋਈ ਜਾਣਦਾ ਹੀ ਨਹੀਂ, ਤੁਸੀਂ ਮੜੰਗਾ ਛੱਡੋ ਤਾਂ ਮੂੰਹ ਦਿਖਾਈ ਜਾਓ, ਉਹ ਪਛਾਣਿਆ ਹੀ ਨਹੀਂ ਜਾਣਾ।
ਬਿਲਕੁਲ।
ਹਰੇਕ ਬੰਦੇ ਦੀ ਥੋੜਾ ਕ੍ਰਾਈਮ ਫਾਈਲ ਦੇ ਵਿੱਚ ਉਹ ਬਣੀ ਹੋਈ ਹੈ ਕਿ ਹਰੇਕ ਬੰਦੇ ਨੂੰ ਤੁਸੀਂ ਸਰਚ ਕਰੋਗੇ ਤਾਂ ਪਤਾ ਲੱਗ ਜਾਊਗਾ।
ਬਿਲਕੁਲ।
ਤੁਹਾਡੇ ਕੋਲ ਉਹਦੀ ਵੈਰੀਫਿਕੇਸ਼ਨ ਨਹੀਂ ਹੈ। ਜਿਹੜੇ ਲੋਕ ਬਿਨਾਂ ਕਿਸੇ ਆਇਡੈਂਟੀਟੀ ਪ੍ਰੂਫ ਤੋਂ, ਬਿਨਾਂ ਸੰਬੰਧਿਤ ਥਾਣੇ ਨੂੰ ਜਾਣਕਾਰੀ ਦਿੱਤੇ ਇਹਨਾਂ ਲੋਕਾਂ ਨੂੰ ਰੱਖਦੇ ਆ, 100-100 ਝੁੱਗੀ ਪਾ ਕੇ ਦਿੱਤੀ ਲੋਕਾਂ ਨੇ ਇੱਕ ਇੱਕ ਕਿੱਲੇ 'ਚ। ਇੱਕ ਝੁੱਗੀ ਦਾ ਕਿਰਾਇਆ 2000 ਰੁਪਇਆ, ਹਿਸਾਬ ਲਾ ਲਓ ਕਿੰਨੇ ਦਾ ਕਿੱਲਾ ਕਿਰਾਏ ਤੇ ਚੜ੍ਹ ਰਿਹਾ।
ਬਿਲਕੁਲ। ਬਿਲਕੁਲ ਜੀ।
ਤੇ ਉਹ ਸਿਰਫ ਆਪਣੇ ਲਾਲਚ ਵਾਸਤੇ ਪੀਜੀ ਥਾਂ ਥਾਂ ਤੇ ਖੁੱਲੇ ਹੋਏ ਨੇ, ਠੀਕ ਹੈ, ਥਾਂ ਥਾਂ ਤੇ ਹੋਟਲ ਖੁੱਲ ਰਹੇ ਆ। ਆ ਪਟਿਆਲੇ ਦੇ ਕੁਝ ਇਲਾਕਿਆਂ ਦੇ ਵਿੱਚ ਚਲੇ ਜਾਓ, ਮੈਂ ਸੁਣਿਆ ਕਿ ਉੱਥੇ ਲੋਕਾਂ ਨੇ 15 ਬਾਈ 30 ਦੀ ਬਿਲਡਿੰਗ ਨੂੰ ਹੋਟਲ ਬਣਾਤਾ ਜੀ।
ਅੱਛਾ ਜੀ।
15 ਫੁੱਟ ਫਰੰਟ ਹੈ ਤੇ 30 ਫੁੱਟ ਉਹਦੀ ਡੈਪਥ ਹੈ ਤੇ ਉਹਦੇ 'ਚ ਹੋਟਲ ਬਣ ਗਿਆ। ਤਿੰਨ ਤਿੰਨ ਮੰਜ਼ਿਲਾਂ, 40-40 ਕਮਰੇ ਬਣਾਤੇ ਲੋਕਾਂ ਨੇ।
ਲਾਇਸੈਂਸ ਕਿਹਨੇ ਦਿੱਤਾ ਉਹਨੂੰ?
ਲਾਇਸੈਂਸ ਤਾਂ ਹੋ ਹੀ ਨਹੀਂ ਸਕਦਾ ਜੀ। ਇੱਕ ਹੋਟਲ ਵਾਸਤੇ ਕਿੰਨੇ ਪੈਰਾਮੀਟਰ ਫਾਈਨਲ ਕਰਨੇ ਪੈਂਦੇ ਆ, ਕਿੰਨੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ।
ਬਿਲਕੁਲ।
15 ਬਾਈ 30 'ਚ ਕਿਹਨੂੰ ਪਰਮਿਸ਼ਨ ਮਿਲ ਗਈ, ਪਰ ਉਹ ਕਿਹੜੇ ਕੰਮ ਹੋ ਰਹੇ ਆ ਉੱਥੇ?
ਉੱਥੇ ਗਲਤ ਤੇ ਨਾਜਾਇਜ਼ ਕੰਮ ਹੋ ਰਿਹਾ, ਗਲਤ ਲੋਕ ਆ ਰਹੇ, ਪਰ ਉੱਥੇ ਕੀ ਚੈੱਕ ਹੈ ਮੈਨੂੰ ਦੱਸੋ? ਕਿਹੜੀ ਰੇਡ ਹੋ ਰਹੀ ਹੈ? ਇੱਕ ਰੇਡ ਹੁੰਦੀ ਹੈ, ਰੇਲਵੇ ਸਟੇਸ਼ਨ ਜਾਂਦੇ ਆ, ਬੱਸ ਸਟੈਂਡ ਜਾਂਦੇ ਆ, ਉੱਥੇ ਚਾਰ ਬੰਦਿਆਂ ਨੂੰ ਛਾਣਬੀਨ ਕੀਤੀ ਜਾਂਦੀ, ਉਹਨਾਂ ਕੋਲ ਕੀ ਨਿਕਲਣਾ? ਜਰਦੇ ਦੀ ਪੁੜੀਆਂ ਜਾਂ ਕਿਸੇ ਕੋਲ ਮਾੜੀ ਮੋਟੀ ਜਾਂ ਭੁੱਕੀ ਨਿਕਲ ਜੂਗੀ ਜਾਂ ਕਿਸੇ ਕੋਲ ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਖਾਂਦੇ ਆ।
ਉਹ ਰੇਡ ਦੀ ਵੀ ਕਈ ਵਾਰ ਐਵੇਂ ਵੀ ਦੇਖਿਆ ਹੈਗਾ, ਉਹ ਰੇਡ ਵੀ ਇਸ ਤਰ੍ਹਾਂ ਦੀ ਹੁੰਦੀ ਹੈ ਜੀ, ਉਹ ਨਾ ਪਹਿਲਾਂ ਮਤਲਬ ਪਤਾ ਲੱਗ ਜਾਂਦਾ ਉਹਨਾਂ ਨੂੰ ਜਿਨ੍ਹਾਂ ਨੇ ਕਹੇ ਜਾਂ ਕੁਝ ਕੰਮ ਕਰਨਾ, ਇੱਧਰ ਉੱਧਰ ਹੋ ਜਾਂਦੇ ਨੇ ਨਾਲ ਦੀ ਨਾਲ। ਬਹੁਤ ਜਗ੍ਹਾ ਤੇ ਆਪਾਂ ਨੇ ਵੀ ਦੇਖਿਆ ਜੀ ਚੀਜ਼ਾਂ।
ਭਾਜੀ, ਬੜੀਆਂ ਸਾਰੀਆਂ ਅਜਿਹੀਆਂ ਥਾਵਾਂ ਨੇ ਜਿੱਥੇ ਸਾਰਿਆਂ ਨੂੰ ਪਤਾ, ਆਮ ਲੋਕਾਂ ਨੂੰ ਪਤਾ ਵੀ ਇੱਥੇ ਨਸ਼ਾ ਵਿਕਦਾ, ਉੱਥੇ ਰੇਡ ਦੇ ਵਿੱਚ ਕਿਉਂ ਨਹੀਂ ਕੁਝ ਮਿਲਦਾ?
ਹੂੰ
ਇੱਕ ਰੇਡ ਹੁੰਦੀ ਹੈ, ਮੈਂ ਕਹਿੰਦਾ ਰੋੜੀ ਕੁੱਟ ਮਹੱਲੇ ਰੇਡ ਹੁੰਦੀ ਹੈ, ਕੁਝ ਨਹੀਂ ਮਿਲਦਾ ਜੀ, ਜ਼ੀਰੋ।
ਹੂੰ
ਠੀਕ ਹੈ, ਘੰਟੇ ਬਾਅਦ ਫੇਰ ਉੱਥੇ ਚਲੇ ਜਾਓ, ਸਮਾਨ ਫੇਰ ਮਿਲਦਾ।
ਹੂੰ
ਉਹ ਤਾਂ ਲਗਾਤਾਰ ਸਮਾਨ ਵੇਚਣਾ ਹੋ ਰਿਹਾ। ਇਹੋ ਜਿਹੀਆਂ ਬੜੀਆਂ ਸਾਰੀਆਂ ਥਾਵਾਂ ਨੇ। ਇਹ ਮੈਂ ਥੋੜਾ ਦੱਸੂੰਗਾ, ਲੋਕਾਂ ਨੂੰ ਤਾਂ ਪਤਾ ਲੱਗ ਹੀ ਜਾਂਦਾ, ਪੁਲਿਸ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ? ਰੇਡਸ ਉਹ ਹੋਣੀਆਂ ਚਾਹੀਦੀਆਂ ਜਿਹ 'ਚ ਜਿਹੜੀ ਕਾਮਯਾਬੀ ਮਿਲੇ।
ਹੂੰ
ਉਸੇ ਤਰ੍ਹਾਂ ਅਸਲੇ ਦੇ ਉੱਤੇ ਵੀ ਪਾਬੰਦੀ ਉਸ ਲੈਵਲ ਦੀ ਹੋਣੀ ਚਾਹੀਦੀ ਹੈ ਵੀ ਚੈਕਿੰਗ ਤਾਂ ਹੋਏ।
ਹੂੰ
ਚੈਕਿੰਗ ਤਾਂ ਹੋ ਹੀ ਨਹੀਂ ਰਹੀ, ਕਿਸੇ ਨੂੰ ਪਤਾ ਹੀ ਨਹੀਂ ਲੱਗ ਰਿਹਾ। ਉਹ 10 ਬੱਚੇ, 9 ਬੱਚੇ ਜਿਹੜੇ ਸੀ, ਗੈਂਗ ਸੀ ਜਿਹੜਾ, ਕਿੱਡੇ ਕਿੱਡੇ ਉਮਰਾਂ ਦੇ ਬੱਚੇ ਸੀ? ਆ ਹੁਣ ਜਿਹੜੇ ਆ ਨਾਭੇ ਦੇ ਵਿੱਚ ਜਿਹਨਾਂ ਨੇ ਕਾਂਡ ਕੀਤਾ, ਕਿਹੜੇ ਕਿਹੜੀ ਉਮਰਾਂ ਦੇ ਬੱਚੇ ਨੇ?
ਉਹਦੇ ਵਿੱਚ ਨਾਬਾਲਗ ਵੀ ਆ ਦੱਸੇ ਗਏ ਰਹੇ ਨੇ ਕੁਝ।
ਜੁਵਨੈਲ ਦੇ ਵਿੱਚ ਆ ਰਹੇ ਆ ਨਾ। ਇਹ ਲੋਕ ਕਿਵੇਂ, ਇਹਨਾਂ ਦੇ ਇੰਨੇ ਹੌਸਲੇ ਖੁੱਲ ਗਏ ਵੀ ਇਹ ਚਾਕੂ ਮਾਰ ਰਹੇ, ਇੱਕ ਪੁਲਿਸ ਮੁਲਾਜ਼ਮ ਤੇ ਚਾਕੂ ਮਾਰਤਾ।
ਹੂੰ
ਕਿੱਡਾ ਵੱਡਾ ਦੇਖੋ ਤੁਸੀਂ ਗੁਨਾਹ ਹੈ, ਜਦ ਕਿ ਉਹ ਰੈਗੂਲਰ ਬੰਦਾ ਸੀ, ਉੱਥੇ ਰੈਗੂਲਰ ਜਾਂਦਾ ਸੀ। ਇੱਕ ਪੁਲਿਸ ਮੁਲਾਜ਼ਮ ਨੂੰ ਮਾਰਨ ਲੱਗੇ ਲੋਕ ਚਿੰਤਾ ਨਹੀਂ ਕਰ ਰਹੇ, ਡਰ ਨਹੀਂ ਕਰ ਰਹੇ, ਉਹਨਾਂ ਨੂੰ ਕੋਈ ਫਿਕਰ ਨਹੀਂ ਹੈ, ਤੇ ਆਮ ਬੰਦਾ ਕਿੰਨਾ ਕੁ ਸੁਰੱਖਿਅਤ ਹੈ ਮੈਨੂੰ ਦੱਸੋ?
ਤੁਸੀਂ ਬਿਲਕੁਲ, ਤੁਸੀਂ ਨਾਭੇ ਦੀ ਗੱਲ ਕੀਤੀ ਹੈ, ਜਿਹੜੀ ਮੋਹਾਲੀ ਦੇ ਵਿੱਚ ਹੁਣ ਚੱਲੀਆਂ ਨੇ, ਐਸਐਸਪੀ ਦਫ਼ਤਰ ਆ, ਸਾਰਾ ਪੁਲਿਸ ਫੋਰਸ, ਵੱਡੇ ਅਧਿਕਾਰੀ ਉੱਥੇ ਮੌਜੂਦ ਨੇ।
ਨਾਭਾ ਕਿੱਡਾ ਕੁ ਵੱਡਾ ਸ਼ਹਿਰ ਹੈ ਮੈਨੂੰ ਦੱਸੋ। ਹਾਂ
ਜਿਹੜਾ ਉਸ ਗੇਟ ਦੇ ਉੱਪਰ ਗੱਲ ਕਰੀਏ ਤਾਂ ਉੱਥੇ ਵੀ ਚੌਕਸੀ ਪੂਰੀ ਰਹਿੰਦੀ ਹੈ ਕਿਉਂਕਿ ਐਸਐਸਪੀ ਦਫ਼ਤਰ ਦੇ ਅੰਦਰ, ਫਿਰ ਉਸ ਤੋਂ ਬਾਅਦ ਡੀਸੀ ਉੱਥੇ ਬੈਠਦਾ ਹੈਗਾ, ਉੱਥੇ ਸ਼ਰੇਆਮ ਬੰਦੇ ਨੂੰ ਗੋਲੀਆਂ ਮਾਰ ਕੇ ਚਲੇ ਜਾਂਦੇ ਨੇ ਜੀ।
ਬਿਲਕੁਲ, ਇਹੀ ਤਾਂ ਫਿਰ ਲਾ ਐਂਡ ਆਰਡਰ ਦੇ ਉੱਤੇ ਸਵਾਲ ਕਿਉਂ ਨਹੀਂ ਉੱਠਣਗੇ? ਜਿਹੜਾ ਆਪਰੇਸ਼ਨ ਪ੍ਰਹਾਰ ਹੈ, ਇਹ ਆਪਰੇਸ਼ਨ ਪ੍ਰਹਾਰ ਉਦੋਂ ਕਾਮਯਾਬ ਹੋਊਗਾ ਜਦੋਂ ਲੋਕਾਂ ਦੇ ਹੱਥਾਂ ਵਿੱਚੋਂ ਹਥਿਆਰ ਖੋਏ ਜਾਣਗੇ।
ਹੂੰ
ਕੱਲੀਆਂ ਗੋਲੀਆਂ ਮਾਰਨ ਨਾਲ ਪ੍ਰਹਾਰ ਸਭ ਫਾਈਨਲ ਨਹੀਂ ਹੋਣਾ ਕਿ ਅਸੀਂ ਚਾਰ ਜਿਹੜੇ ਅੱਜ ਫੜ ਲਏ ਜੀ, ਚਾਰ ਗੈਂਗਸਟਰ ਫੜ ਲਏ, ਚਾਰ ਗੈਂਗਸਟਰਾਂ ਦੇ ਗੁਰਗੇ ਫੜ ਲਏ। ਆਪਰੇਸ਼ਨ ਪ੍ਰਹਾਰ ਉਦੋਂ ਸਫਲ ਮੰਨਿਆ ਜਾਏਗਾ ਜਦੋਂ ਛੋਟੇ ਛੋਟੇ ਬੱਚਿਆਂ ਦੇ ਹੱਥਾਂ ਵਿੱਚੋਂ ਹਥਿਆਰ ਖੋਇਆ ਜਾਏਗਾ। ਬੱਚਿਆਂ ਦੇ ਹੱਥਾਂ 'ਚ ਹਥਿਆਰ ਆ ਗਏ, ਉਹਨਾਂ ਤੋਂ ਕੋਈ ਪਛਾਣਦਾ ਹੀ ਨਹੀਂ। ਹੁਣ ਮੇਰੀ ਗੱਲ ਦਾ ਜਵਾਬ ਦਿਓ, ਜਿਹੜੇ ਉਹ 8 ਬੰਦੇ ਫੜੇ ਗਏ ਸੀ, ਉਹਨਾਂ ਨੂੰ ਕੌਣ ਪਛਾਣਦਾ ਸੀ?
ਬਿਲਕੁਲ।
ਕਿੱਥੋਂ ਗੈਂਗਸਟਰ ਲੱਗਦੇ ਆ?
ਹੂੰ
ਕਿੱਥੋਂ ਉਹਨਾਂ ਦੀ ਸ਼ਕਲਾਂ ਤੇ ਲਿਖਿਆ ਵੀ ਇਹ ਗੋਲੀ ਮਾਰ ਦੇਣਗੇ ਕਿਸੇ ਦੇ?
ਹੂੰ
ਉਹ ਤਾਂ ਇਹ ਮਤਲਬ ਹੋ ਗਿਆ ਵੀ ਹੁਣ ਤੁਸੀਂ ਸ਼ਹਿਰ ਦੇ ਵਿੱਚ ਕਿਸੇ ਨੂੰ ਰੋਕ ਕੇ ਪੁੱਛ ਨਹੀਂ ਸਕਦੇ, ਭਾਈ ਤੂੰ ਕੌਣ ਹੈ, ਕਿੱਥੇ ਚੱਲਿਆ। ਕੀ ਪਤਾ ਲੱਗਦਾ ਅਗਲੇ ਡੱਬ 'ਚ ਪਿਸਟਲ ਲੱਗਿਆ ਹੋਵੇ। ਪਿਸਟਲ ਤਾਂ ਦੇਖ ਲਓ ਕਿਹੜੇ ਸੀਗੇ, ਉਹ ਪਿਸਟਲ ਕਿਵੇਂ ਆ ਗਏ ਉਹਨਾਂ ਕੋਲ? ਇਹਦੀ ਤਫਤੀਸ਼ ਹੋ ਕੇ ਗਹਿਰਾਈ ਨਾਲ ਜਾਂਚ ਹੋਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ ਤੇ ਰੈਗੂਲਰ ਅਜਿਹੇ ਅਨਸਰਾਂ ਦੇ ਉੱਤੇ ਇੱਕ ਨਕੇਲ ਪਾਈ ਜਾਣੀ ਚਾਹੀਦੀ ਹੈ। ਅਸਲਾ ਹਰੇਕ ਹੱਥ ਦੇ ਵਿੱਚ ਹੋਊਗਾ ਤੇ ਫਿਰ ਇਸ ਤਰ੍ਹਾਂ ਦੀ ਕਾਰਵਾਈਆਂ ਤਾਂ ਆਮ ਗੱਲ ਹੋ ਜੂਗੀ, ਕਿਉਂਕਿ ਜਿਹੜਾ ਜਿਵੇਂ ਹੁਣ ਕਿਸੇ ਕੋਲ ਚਾਕੂ ਹੁੰਦਾ ਉਹਦੇ ਹੌਸਲੇ ਵੱਧ ਜਾਂਦੇ ਆ, ਜੇ ਕਿਸੇ ਕੋਲ ਅਸਲਾ ਹੋਊਗਾ ਉਹਦੇ ਹੌਸਲੇ 4 ਗੁਣਾ ਵੱਧ ਜਾਣਗੇ।
ਬਿਲਕੁਲ। ਹੂੰ
ਹੁਣ ਮੈਂ ਰਾਤ ਦੀ ਗੱਲ ਕਰ ਰਿਹਾ, ਮੋਬਾਈਲ ਖੋਹਣ ਵਾਲੇ ਬੰਦੇ ਨੇ ਅਸਲਾ ਦਿਖਾਤਾ ਦੱਸੋ, ਤੇ ਉਹ ਤੇ ਸ਼ੱਕ ਜ਼ਾਹਿਰ ਕੀਤਾ ਉੱਥੇ ਦੇ ਬਾਜ਼ਾਰ ਵਾਲਿਆਂ ਨੇ ਕਿ ਉਹ ਮੋਬਾਈਲ ਖੋਹ ਵਾਲੇ ਨਹੀਂ ਸੀ, ਕਿਉਂਕਿ ਉਹਨਾਂ ਕੋਲ ਲੱਖ ਰੁਪਏ ਦਾ ਤਾਂ ਮੋਟਰਸਾਈਕਲ ਸੀ, ਫਿਰ ਹੁਣ ਅਸਲਾ ਵੀ 2-2.5 ਲੱਖ ਰੁਪਏ ਦਾ ਆਉਂਦਾ, ਫਿਰ ਉਹਨਾਂ ਦੇ ਕੱਪੜਿਆਂ ਦੀ ਉਹ ਗੱਲ ਕਰ ਰਹੇ ਸੀ।
ਹੂੰ ਹੂੰ
ਮਤਲਬ ਕਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ,
ਮਤਲਬ ਪਤਾ ਨਹੀਂ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਆਏ ਸੀ, ਕਹਿਣ ਦਾ ਮਤਲਬ ਵੀ ਉਹ ਫੋਨ ਖੋਹ ਕੇ ਉਸ ਫੋਨ ਦੇ ਜ਼ਰੀਏ ਕੋਈ ਅੱਗੇ ਕਿਸੇ ਨੂੰ ਮੈਸੇਜ ਲਗਾਉਣਾ ਚਾਹੁੰਦੇ ਹੋਣੇ।
ਕੀ ਮਾਹੌਲ ਸਿਰਜਣਾ ਚਾਹੁੰਦੇ ਆ? ਹਾਂ, ਜਾਂ ਕਿਸੇ ਨੂੰ ਮਾਰਨ ਦੀ ਨੀਤ ਨਾਲ ਹੀ ਆਏ ਹੋਣ, ਕਿਉਂਕਿ ਫੋਨ ਕਿੰਨੇ ਦਾ ਜੀ?
ਬਿਲਕੁਲ ਬਿਲਕੁਲ।
5-7, ਇੱਕ ਸਿਕਿਉਰਿਟੀ ਗਾਰਡ ਦੀ ਜਿਹੜਾ ਜੌਬ ਕਰ ਰਿਹਾ 10-12 ਹਜ਼ਾਰ ਰੁਪਏ ਦੀ, ਉਹਦਾ ਮੋਬਾਈਲ ਲੱਖ ਰੁਪਏ ਵਾਲਾ ਤਾਂ ਨਹੀਂ ਹੈ, ਉਹਦੇ ਕੋਲ ਤਾਂ 5-4 ਹਜ਼ਾਰ ਵਾਲਾ ਮੋਬਾਈਲ ਹੈ।
ਹੂੰ ਹੂੰ
5-4 ਹਜ਼ਾਰ ਵਾਲਾ ਮੋਬਾਈਲ ਖੋਹਣ ਵਾਲਾ ਬੰਦਾ ਅਸਲਾ ਰੱਖ ਕੇ ਨਹੀਂ ਆਉਂਦਾ।
ਇਸ ਕਰਕੇ ਇਹ ਬੜੇ ਚਿੰਤਾ ਦੇ ਵਿਸ਼ੇ ਨੇ। ਜਿਹੜੇ ਚਿੰਤਾ ਜਿਹੜੀ ਆਮ ਸਮਾਜ ਨੂੰ ਹੋਈ ਪਈ ਹੈ, ਉਹੀ ਲੋਕਾਂ ਨੂੰ ਹੋਈ ਪਈ ਹੈ। ਅੱਜ ਦੇ ਵਕਤ ਦੇ ਵਿੱਚ ਲੋਕ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰ ਰਹੇ ਹੈ ਸ਼ਹਿਰਾਂ ਦੇ ਵਿੱਚ। ਪਟਿਆਲਾ ਸ਼ਹਿਰ ਦੀ ਮੈਂ ਗੱਲ ਕਰ ਲਾਂ, ਪਟਿਆਲਾ ਸ਼ਹਿਰ ਉਹ ਸ਼ਹਿਰ ਸੀ ਜਿਹੜਾ 10-11 ਵਜੇ ਤੱਕ ਕਿਲਾ ਚੌਂਕ ਦੀਆਂ ਦੁਕਾਨਾਂ ਖੁੱਲੀਆਂ ਰਹਿੰਦੀਆਂ ਸੀ।
ਬਿਲਕੁਲ।
ਹੁਣ ਵੀ ਮੇਰੇ ਖਿਆਲ ਖੁੱਲੀਆਂ ਰਹਿੰਦੀਆਂ, ਪਰ ਲੋਕ ਨਹੀਂ ਜਾਂਦੇ ਹੁਣ। ਲੋਕਾਂ ਦੇ ਜ਼ਿਹਨ ਦੇ ਵਿੱਚ ਡਰ ਪੈਦਾ ਹੋ ਗਿਆ, ਉਹ ਕਹਿੰਦੇ ਯਾਰ ਪਤਾ ਨਹੀਂ ਕਿਹਦੇ ਹੱਥ 'ਚ ਕੀ ਹੋਵੇ। ਇਸ ਕਰਕੇ ਜਨਤਾ ਨੂੰ ਵਿਸ਼ਵਾਸ ਤਾਂ ਬਣੇਗਾ ਪੁਲਿਸ ਥੋੜੇ ਸਖਤ ਐਕਸ਼ਨ ਲਵੇ। ਠੀਕ ਹੈ, ਵਾਰਦਾਤ ਹੁੰਦੀ ਹੈ, ਉਸ ਤੋਂ ਬਾਅਦ ਫੜ ਲਿੱਤਾ ਜਾਂਦਾ। ਅਸੀਂ ਇਸ ਬਾਰੇ ਸ਼ਲਾਘਾ ਕਰਦੇ ਹਾਂ ਪੁਲਿਸ ਦੀ ਵੀ ਉਹ ਫੜ ਲੈਂਦੇ ਆ। ਹੁਣ ਜਿਵੇਂ ਇਹ ਬੰਦੇ 6-7 ਬੰਦੇ ਜਿਹੜੇ ਫੜੇ ਗਏ ਆ, ਫੜ ਲਿੱਤੇ ਗਏ ਆ, ਪਰ ਵਾਰਦਾਤ ਤਾਂ ਹੋ ਗਈ, ਇੱਕ ਘਰ ਦਾ ਜੀ ਤਾਂ ਚਲਾ ਗਿਆ ਨਾ।
ਪਰ ਇੱਕ ਉਹ ਵੀ ਤੁਹਾਡਾ ਇੱਕ ਨਾ ਇਹਦੇ ਵਿੱਚ ਸਵਾਲ ਇਹ ਵੀ ਖੜਾ ਹੁੰਦਾ ਹੈਗਾ, ਜਿਵੇਂ ਤੁਸੀਂ ਕਹਿੰਦਾ ਵਪਾਰੀਆਂ ਦੇ ਉੱਪਰ, ਡੇਰਾ ਬਾਬਾ ਨਾਨਕ ਦੇ ਉੱਪਰ ਇੱਕ ਮੈਡੀਕਲ ਦੁਕਾਨ ਸੀਗੀ, ਉਹਦੇ ਉੱਪਰ ਵੀ ਗੋਲੀਆਂ ਚੱਲੀਆਂ। ਉਸ ਤੋਂ ਬਾਅਦ ਨਾ ਪੁਲਿਸ ਕਹਿੰਦੀ ਆ ਵੀ ਇਹ ਗੈਂਗਸਟਰ ਆ, ਇਹਨਾਂ ਦੇ ਉੱਪਰ ਨਾ ਅਸੀਂ ਕਾਰਵਾਈ ਕਰਤੀ, ਕਹਿੰਦੇ ਅਸੀਂ ਲੱਤ ਦੇ ਉੱਪਰ ਗੋਲੀ ਮਾਰਤੀ, ਐਨਕਾਊਂਟਰ ਕਰਤਾ ਕਹਿੰਦੇ। ਉਹ ਉਸ ਤਰ੍ਹਾਂ ਦੀਆਂ ਸ਼ਾਮ ਨੂੰ ਇੱਕ ਪ੍ਰੈਸ ਨੋਟ ਵੀ ਜਾਰੀ ਹੋ ਜਾਂਦਾ। ਪਰ ਆਮ ਲੋਕ ਇਹਦੇ ਉੱਪਰ ਸਵਾਲ ਵੀ ਖੜੇ ਕਰਦੇ ਨੇ, ਕਹਿੰਦੇ ਹਰ ਵਾਰ ਕਹਿੰਦੇ ਖੱਬੀ ਲੱਤ ਦੇ ਉੱਪਰ ਕਿਉਂ ਲੱਗਦੀ ਹੈ? ਕਿਉਂਕਿ ਬਹੁਤ ਸਾਰੇ ਜਿਹੜੇ ਫੇਸਬੁੱਕੀ ਇਹ ਕਹਿੰਦੇ ਵਿਦਵਾਨ ਕਹਿ ਸਕਦੇ ਆਪਾਂ ਉਹਨਾਂ ਨੂੰ, ਬਹੁਤ ਸਾਰੇ ਲੋਕ ਨੇ ਜਿਹੜੇ ਸਵਾਲ ਖੜੇ ਕਰਦੇ ਨੇ, ਕਹਿੰਦੇ ਖੱਬੀ ਲੱਤ ਦੇ ਉੱਪਰ ਗੋਲੀ ਵੱਜ ਗਈ ਜੀ, ਕਹਿੰਦੇ ਐਨਕਾਊਂਟਰ ਕਰਤਾ, ਜ਼ਖਮੀ ਹੋ ਗਿਆ, ਉਸ ਤੋਂ ਬਾਅਦ ਉਹਨੂੰ ਭੇਜਤਾ। ਜਦੋਂ 10 ਮੁਲਾਜ਼ਮਾਂ ਨੂੰ ਲੈ ਕੇ ਜਾ ਰਹੇ ਨੇ, ਉਸ ਸਮੇਂ ਉਹ ਕਿਉਂ ਨਹੀਂ ਧਿਆਨ ਰੱਖਿਆ ਜਾਂਦਾ ਵੀ ਇਹ ਬੰਦੇ ਦੇ ਹੱਥ ਬੰਨੇ ਹੋਏ ਨੇ, ਇਹਦੇ ਕੋਲ ਰਿਵਾਲਵਰ ਕਿਵੇਂ ਚਲਾਇਆ ਉਹਨੇ, ਕਿਵੇਂ ਕੱਢਦੇ ਗੋਲੀ ਚਲਾ ਲਈ? ਉਹ ਵੀ ਸਵਾਲਾਂ ਦੇ ਘੇਰੇ ਵਿੱਚ ਨਹੀਂ।
ਦੇਖੋ, ਅਕਸਰ ਇੱਕ ਰਿਪੋਰਟ ਸੁਣਨ ਨੂੰ ਮਿਲਦੀ ਹੈ ਜਿਸ ਰਿਪੋਰਟ ਦੇ ਵਿੱਚ ਕਿਹਾ ਜਾਂਦਾ ਹੈ ਕਿ ਜੀ ਇਸ ਮੁਲਜ਼ਮ ਨੂੰ ਅਸਲੇ ਦੀ ਬਰਾਮਦਗੀ ਵਾਸਤੇ ਲੈ ਕੇ ਗਏ, ਬਰਾਮਦਗੀ ਕਰਨ ਗਏ ਨੇ, ਫਾਇਰ ਖੋਲਤਾ ਤੇ ਫਿਰ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਫਾਇਰ ਕੀਤਾ।
ਹੂੰ
ਹੁਣ ਇੱਕ ਬੰਦਾ ਜਿਹੜਾ ਅਸਲੇ ਦੀ ਬਰਾਮਦਗੀ ਕਰਾਉਣ ਲਈ ਪੁਲਿਸ ਉਹਨੂੰ ਲੈ ਕੇ ਜਾ ਰਹੀ, ਉਹਨੂੰ ਤਾਂ ਬੰਨ੍ਹ ਕੇ ਲੈ ਕੇ ਜਾਣਗੇ ਨਾ।
ਹੂੰ
ਮਤਲਬ ਉਹਨਾਂ ਦਾ ਦੱਸਣਾ ਵੀ ਫਲਾਣੀ ਥਾਂ ਤੇ ਮੈਂ ਅਸਲਾ ਲੁਕੋਇਆ ਹੋਇਆ, ਉਹਦੇ ਹੱਥ ਖੋਲ ਕੇ ਲਿਜਾਣ ਦੀ ਤਾਂ ਕੋਈ ਲੋੜ ਨਹੀਂ, ਉਹਨੂੰ ਬੰਨ੍ਹ ਕੇ ਵੀ ਲਿਜਾ ਸਕਦੇ ਆ ਜਾਂ ਉਹ ਤੋਂ ਪੁੱਛ ਕੇ ਬੰਦਾ ਡਾਇਰੈਕਟ ਜਾ ਕੇ ਕੋਈ ਪਤਾ ਕਰ ਸਕਦਾ।
ਹੂੰ
ਚਲੋ ਇਹ ਬੜੇ ਵੱਡੇ ਵੱਡੇ ਸਵਾਲ ਨੇ, ਇਹਨਾਂ ਦੇ ਉੱਤੇ ਫਿਰ ਕਿਸੇ ਦਿਨ ਚਰਚਾ ਕਰਾਂਗੇ ਕਿਉਂਕਿ ਇਹ ਇੱਕ ਵੱਖਰਾ ਵਿਸ਼ਾ ਹੈ।
ਹੂੰ
ਇਹਦੇ ਉੱਤੇ ਇਨਕਾਊਂਟਰ ਦੇ ਉੱਤੇ ਫਿਰ ਇੱਕ ਦਿਨ ਖੁੱਲ੍ਹ ਕੇ ਗੱਲ ਕੀਤੀ ਜਾਏਗੀ। ਇਹ ਸਵਾਲ ਵਾਕਈ
ਨਹੀਂ, ਉਹ ਲੋਕ ਇਹ ਕਹਿੰਦੇ ਨੇ ਕਿ ਜਿਹੜੇ ਐਕਚੁਅਲ ਗੈਂਗਸਟਰ ਹੈ ਉਹਨਾਂ ਦੇ ਉੱਪਰ ਕਾਰਵਾਈਆਂ ਨਹੀਂ ਹੋ ਰਹੀਆਂ ਹੈਗੀਆਂ।
ਹੂੰ
ਜਿਵੇਂ ਆਪਾਂ ਗੱਲ ਕੀਤੀ ਹੈ ਕਿ ਜਿਹੜੇ ਹਥਿਆਰ ਨੇ ਕਿੱਥੋਂ ਆ ਰਹੇ ਨੇ, ਉਹਨਾਂ ਦੇ ਉੱਪਰ ਨਹੀਂ ਹੈ। ਕਹਿੰਦੇ ਇੱਕ ਦਿਖਾਵੇ ਲਈ ਅਲੱਗ ਚੀਜ਼ ਦਿਖਾਈ ਜਾਂਦੀ ਹੈ, ਪਰ ਹੁੰਦਾ ਕੁਝ ਐਕਚੁਅਲ ਦੇ ਵਿੱਚ ਕੁਝ ਹੋਰ ਹੈ। ਜਿਵੇਂ ਹੁਣ ਕਈ ਲੋਕ ਨੇ ਨਿਕਲ ਕੇ ਸਾਹਮਣੇ ਮੈਡੀਕਲ ਵਾਲੇ ਦੀ ਗੋਲੀਆਂ ਚਲਾ ਲਈਆਂ, ਪੰਜਾਬ ਪੁਲਿਸ ਦਾ ਜਵਾਨ ਆ ਜਿਹੜਾ ਹੈਗਾ ਉਹ ਸੇਫ ਨਹੀਂ ਹੈਗਾ, ਉਹਦੇ ਉੱਪਰ ਗੋਲੀਆਂ ਚੱਲ ਗਈਆਂ, ਐਸਐਸਪੀ ਦਫ਼ਤਰ ਦੇ ਬਾਹਰ ਗੋਲੀਆਂ ਚੱਲ ਗਈਆਂ। ਕੀ ਉੱਥੇ ਅਫਸਰ, ਕੀ ਉਹ ਕਿਸੇ ਅਫਸਰ ਤੇ ਵੀ ਚਲਾ ਸਕਦੇ ਸੀ, ਕਿਸੇ ਹੋਰ ਅਧਿਕਾਰੀ ਤੇ ਵੀ ਚਲਾ ਦਿੰਦੇ?
ਬਿਲਕੁਲ, ਉੱਥੇ ਬਹੁਤ ਸਾਰੇ ਲੋਕ ਆਉਂਦੇ ਆ। ਮੈਂ ਦੇਖੋ ਉੱਥੇ ਜਿੱਥੇ ਪੁਲਿਸ ਬੈਠਦੀ ਹੈ, ਐਸਐਸਪੀ ਬੈਠਦੇ ਆ, ਉੱਥੇ ਬਹੁਤ ਸਾਰੀ ਪੁਲਿਸ ਹੁੰਦੀ ਹੈ, ਉਹਨਾਂ ਦੇ ਆਪਣੇ ਸਿਕਿਉਰਿਟੀ ਗਾਰਡ ਹੁੰਦੇ, ਪਰ ਉੱਥੇ ਹੀ ਸਿਵਲ ਦਫ਼ਤਰ ਵੀ ਤਾਂ ਹੈ ਜਿਹੜੇ ਕਿ ਡਿਪਟੀ ਕਮਿਸ਼ਨਰ ਉੱਥੇ ਦੇ ਮੋਹਾਲੀ ਦੇ ਉੱਥੇ ਬੈਠਦੇ ਹੋਣਗੇ, ਉੱਥੇ ਏਡੀਸੀ ਬੈਠਦੇ ਹੋਣਗੇ, ਉੱਥੇ ਹੋਰ ਬਹੁਤ ਸਾਰੇ ਸਰਕਾਰੀ ਮੁਲਾਜ਼ਮ ਬੈਠਦੇ ਹੋਣਗੇ, ਉਹਨਾਂ ਦੀ ਵੀ ਜਾਨ ਨੂੰ ਖਤਰਾ ਹੋ ਸਕਦਾ।
ਹੂੰ ਬਿਲਕੁਲ। ਹੂੰ ਬਿਲਕੁਲ
ਮਤਲਬ ਮੈਂ ਕਹਿੰਦਾ ਜੀ ਇੱਥੇ ਹੋ ਰਿਹਾ ਤੇ ਬਹੁਤ ਵੱਡੀ ਚਿੰਤਾ ਦਾ ਵਿਸ਼ਾ, ਕਿਉਂਕਿ ਉਹ ਦਫ਼ਤਰ ਉਹ ਹੈ ਜਿੱਥੇ ਜਾ ਕੇ ਬੰਦਾ ਆਪਣੇ ਆਪ ਨੂੰ ਸੇਫ ਮਹਿਸੂਸ ਕਰਦਾ।
ਬਿਲਕੁਲ।
ਜੇਕਰ ਉਸ ਦੇ ਮਤਲਬ ਉਸ ਥਾਂ ਦੇ ਉੱਤੇ ਇਸ ਤਰ੍ਹਾਂ ਦਾ ਕੰਮ ਹੋ ਸਕਦਾ, ਉੱਥੇ ਤੱਕ ਹਥਿਆਰ ਪਹੁੰਚ ਰਹੇ ਆ, ਤੇ ਫਿਰ ਚਿੰਤਾ ਦਾ ਵਿਸ਼ਾ ਹੈ। ਉਸ ਤੋਂ ਵੱਡਾ ਚਿੰਤਾ ਦਾ ਵਿਸ਼ਾ ਇਹ ਹੈ ਕਿ ਜਿਹੜੇ ਹਥਿਆਰ ਹੈ ਅੱਜ ਉਹਨਾਂ ਲੋਕਾਂ ਕੋਲ ਆ ਰਹੇ ਹੈ ਜਿਨ੍ਹਾਂ ਨੂੰ ਹਥਿਆਰ ਦੀ ਸਮਝ ਨਹੀਂ ਹੈ। ਉਹ ਬੰਦੇ ਕਿਹੜੇ ਹੈ? ਜਿਨ੍ਹਾਂ ਦੀ ਉਮਰ 18-19 ਸਾਲ ਦੀ ਹੈ, ਜਿਨ੍ਹਾਂ ਦੀ ਉਮਰ 18 ਤੋਂ ਘੱਟ ਹੈ, ਜਿਨ੍ਹਾਂ ਦੀ 20-21 ਸਾਲ ਦੀ ਉਮਰ ਹੈ, ਉਹ ਸਭ ਤੋਂ ਜ਼ਿਆਦਾ ਘਾਤਕ ਨੇ ਕਿਉਂਕਿ ਉਹਨਾਂ ਨੂੰ ਸਮਝ ਨਹੀਂ ਹੈ।
ਇਹ ਹਥਿਆਰ ਉਹਨਾਂ ਤੱਕ ਕਿਵੇਂ ਪਹੁੰਚ ਰਹੇ? ਅਸਲ ਚੀਜ਼ ਇਹ ਹੈ ਜੜ, ਕਹਿੰਦੇ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਇੱਥੇ ਚੋਰ ਦੀ ਮਾਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਚੋਰਾਂ ਨੂੰ ਫੜ ਫੜ ਅੰਦਰ ਸਿੱਟੀ ਜਾਂਦੇ।
ਇਹ ਵਿਦੇਸ਼ੀ ਜਿਹੜਾ ਵਿਦੇਸ਼ੀ ਅਸਲਿਆਂ ਦਾ ਮਸਲਾ ਹੈਗਾ, ਇਹ ਕੀ ਹੈਗਾ ਜੀ?
ਇਹ ਚੱਕਰ
ਕਿਵੇਂ ਕਹਿੰਦੇ ਨੇ ਵਿਦੇਸ਼ੀ ਅਸਲਾ ਜੀ? ਕਹਿੰਦੇ ਇੱਕ ਤਾਂ ਆਪਣੇ ਉਰੇ ਬਣਿਆ ਹੋਇਆ ਠੀਕ ਆ, ਉਹਦਾ ਤਾਂ ਕੋਈ ਲਾਇਸੈਂਸ ਹੋਊਗਾ, ਬੰਦੇ ਨੇ ਲਿਆ ਹੋਊਗਾ। ਇੱਕ ਉਹ ਵੀ ਆ ਜਾਂਦਾ, ਪਹਿਲਾਂ ਕਹਿੰਦੇ ਸੀ, ਕਹਿੰਦੇ ਕੱਟੇ ਆ ਰਹੇ ਨੇ, ਹੁਣ ਕਹਿੰਦੇ ਵਿਦੇਸ਼ੀ ਤਾਂ ਉਹ ਆਉਣ ਲੱਗ ਗਏ ਸਿੱਧੇ ਹੀ ਹਿਸਾਬ ਦਾ ਹੁਣ।
ਇਹੀ ਤਾਂ ਵੱਡੀ ਚਿੰਤਾ ਨਾ ਜੀ। ਜਿਹੜਾ ਕੱਟਾ ਅਸੀਂ ਮੰਨ ਸਕਦੇ ਹਾਂ ਵੀ ਦੂਜੀ ਸਟੇਟ ਤੋਂ ਆ ਗਿਆ, ਜਿਵੇਂ ਅੱਗੇ ਲੋਕ ਕਹਿੰਦੇ ਯੂਪੀ ਬਿਹਾਰ ਦੇ ਵਿੱਚੋਂ ਆਉਂਦੇ ਆ। ਜਿਹੜਾ ਹੁਣ ਇਹ ਇੰਪੋਰਟਡ ਦਿਖਾਇਆ ਜਾਂਦਾ ਜਾਂ ਕਿਹਾ ਜਾਂਦਾ ਵੀ ਇਸ ਅਸਲੇ ਦਾ ਲਿੰਕ ਪਾਕਿਸਤਾਨ ਦੇ ਨਾਲ, ਉਹ ਵੱਡਾ ਚਿੰਤਾ ਦਾ ਵਿਸ਼ਾ ਹੈ ਵੀ ਪਾਕਿਸਤਾਨ ਦਾ ਲਿੰਕ ਕਿਵੇਂ ਬਣ ਗਿਆ, ਇੱਥੇ ਬੈਠੇ ਇੱਕ ਆਮ ਨੌਜਵਾਨ ਨਾਲ ਕਿਸ ਤਰ੍ਹਾਂ ਲਿੰਕ ਬਣ ਗਿਆ। ਇਹ ਜਦੋਂ ਆਮ ਨੌਜਵਾਨ ਨਾਲ ਲਿੰਕ ਬਣਦਾ, ਫਿਰ ਥੋੜ੍ਹਾ ਜਿਹਾ ਜਿਹੜੀ ਚਿੰਤਾ ਉਹ ਵੱਧ ਜਾਂਦੀ ਹੈ। ਕਾਰਨ ਉਸ ਦਾ ਇਹੀ ਹੈ ਕਿ ਯਾਰ ਇੱਕ ਆਮ ਬੰਦਾ, ਉਸ ਦਾ ਕਿਵੇਂ ਲਿੰਕ ਬਣ ਗਿਆ ਪਾਕਿਸਤਾਨ ਦੇ ਵਿੱਚ ਜਾਂ ਉਹਦੇ ਤੱਕ ਅਸਲਾ ਕਿਵੇਂ ਪਹੁੰਚ ਗਿਆ। ਫਿਰ ਉਹ ਇੱਕ ਕਹਿੰਦੇ ਆ ਵੀ ਉਹਨੂੰ ਕੋਈ ਦਿਸ਼ਾ ਨਹੀਂ ਹੈਗੀ, ਉਹ ਤਾਂ ਦਿਸ਼ਾਹੀਨ ਬੰਦਾ, ਉਹਨੂੰ ਜਿਵੇਂ ਦਾ ਟਾਰਗੇਟ ਮਿਲੇਗਾ ਉਹਨੇ ਆਪਣਾ ਟਾਰਗੇਟ ਅਚੀਵ ਕਰ ਦੇਣਾ।
ਬਿਲਕੁਲ, ਤਾਂ ਬਿਲਕੁਲ ਡੀਜੀਪੀ ਪੰਜਾਬ ਵੱਲੋਂ ਆਪਰੇਸ਼ਨ ਪ੍ਰਹਾਰ ਵੀ ਜਿਹੜਾ ਸ਼ੁਰੂ ਕੀਤਾ ਗਿਆ ਸੀਗਾ, ਉਹਦੇ ਵਿੱਚ ਵੀ ਉਹਨੇ 72 ਘੰਟਿਆਂ ਦਾ ਸਮਾਂ ਦਿੱਤਾ ਸੀਗਾ ਕਿ ਜਿਹੜੇ ਵੀ ਗੈਂਗਸਟਰ ਨੇ ਜਾਂ ਕੋਈ ਨੇ, ਉਹਨਾਂ ਦੇ ਉੱਪਰ ਕਾਰਵਾਈਆਂ ਕੀਤੀਆਂ ਜਾਣਗੀਆਂ ਵੀ ਜਿਹੜੇ ਦੋਸ਼ੀ ਨੇ ਜਾਂ ਜੋ ਕੋਈ ਸ਼ਰਾਰਤੀ ਅਨਸਰ ਨੇ। ਪਰ ਅਜਿਹੀਆਂ ਵਾਰਦਾਤਾਂ ਹੋਣਾ ਪੰਜਾਬ ਦੇ ਵਿੱਚ ਇੱਕ ਵੱਡਾ ਸਵਾਲੀਆ ਨਿਸ਼ਾਨ ਖੜਾ ਕਰਦਾ ਹੈਗਾ ਪੰਜਾਬ ਸਰਕਾਰ ਦੇ ਉੱਪਰ ਔਰ ਪੰਜਾਬ ਪੁਲਿਸ ਦੇ ਉੱਪਰ ਕਿ ਇਸ ਤਰ੍ਹਾਂ ਪੰਜਾਬ ਪੁਲਿਸ ਦੇ ਜਵਾਨ ਦੇ ਉੱਪਰ ਗੋਲੀਆਂ ਚੱਲਣਾ, ਉਸ ਤੋਂ ਬਾਅਦ ਐਸਐਸਪੀ ਦਫ਼ਤਰ ਦੇ, ਡੀਸੀ ਦਫ਼ਤਰ ਦੇ ਬਾਹਰ ਮੋਹਾਲੀ ਦੇ ਵਿੱਚ ਗੋਲੀਆਂ ਚੱਲਣਾ, ਇਹ ਵੱਡੇ ਸਵਾਲ ਜ਼ਰੂਰ ਖੜੇ ਕਰਦਾ ਹੈਗਾ। ਕਦੋਂ ਤੱਕ ਆਮ ਲੋਕਾਂ ਨੂੰ ਇਹਨਾਂ ਤੋਂ ਉੱਪਰ ਰਾਹਤ ਮਿਲੇਗੀ? ਕੋਈ ਵਪਾਰੀ ਵੀ ਡਰੇ ਹੋਏ ਨੇ, ਆਮ ਲੋਕ ਵੀ ਡਰੇ ਹੋਏ ਨੇ, ਚਾਹੇ ਸਕੂਲਾਂ ਦੀ ਗੱਲ ਕਰ ਲਈਏ ਤਾਂ ਬਹੁਤ ਵੱਡੇ ਸਵਾਲ ਹੈ ਇਹਨਾਂ ਦੇ ਉੱਪਰ ਖੜੇ ਹੁੰਦੇ ਨੇ। ਕੀ ਸਰਕਾਰ ਇਹਨਾਂ ਦੇ ਉੱਪਰ ਕਾਬੂ ਪਾ ਪਾਏਗੀ? ਕੀ ਡੀਜੀਪੀ ਪੰਜਾਬ ਗੌਰਵ ਯਾਦਵ ਇਹਨਾਂ ਦੇ ਉੱਪਰ ਕੁਝ ਵੱਡੀਆਂ ਕਾਰਵਾਈਆਂ ਅਮਲ ਦੇ ਵਿੱਚ ਲਿਆਉਣਗੇ? ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਜੋਤ ਸਿੰਘ ਦੇ ਨਾਲ ਕਰਨਵੀਰ ਰੰਧਾਵਾ, arth TV Punjab.